ਤਾਂ ਤੁਸੀਂ ਦੇਖ ਸਕਦੇ ਹੋ ਵੀ ਰੰਗਤ ਬਈ, ਇਹ ਰੰਗਤ ਜਿਹੜੀ ਹੈ ਕੜ ਕੇ ਆ ਰਹੀ ਹੈ, ਦੂਜੀ ਕੇਸਰ ਨਾਲ ਆ ਰਹੀ ਹੈ ਬਿਲਕੁਲ।
ਹਾਂ, ਕੇਸਰ ਨਾਲ ਵੀ ਤੇ ਉੱਦਾਂ ਵੀ। ਇਹ ਜਿਹੜਾ ਰੈਡਿਸ਼ ਹੋਇਆ ਹੋਇਆ, ਲਾਲ ਰੰਗ ਹੋਇਆ ਹੋਇਆ, ਇਹ ਕੜ ਕੇ ਹੋਇਆ ਹੋਇਆ ਹੈ। ਇਹ ਮਤਲਬ ਜਿਵੇਂ ਆਪਾਂ ਇੱਥੋਂ ਸ਼ਰਦਈ ਤੋਂ ਸ਼ੁਰੂਆਤ ਕੀਤੀ ਸੀਗੀ। ਮਤਲਬ ਜਦੋਂ ਸਰਦੀਆਂ ਆਈਆਂ, ਫਿਰ ਉਹ ਥੋੜਾ ਜਿਹਾ ਘਟ ਗਿਆ ਸੀਗਾ ਕੰਮ, ਤੇ ਉਹਦਾ ਮਤਲਬ ਫਿਰ ਇੱਕ ਆਪਾਂ ਨੂੰ ਸਬਸਟੀਟਿਊਟ ਚਾਹੀਦਾ ਸੀਗਾ ਕੋਈ, ਹਨਾ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਆਪਾਂ ਨੂੰ ਗੈਸ ਤੇ ਕੜਾਈਆਂ ਦੇ ਵਿੱਚ ਮਿਲਦਾ ਦੁੱਧ, ਇਹ ਚੀਜ਼ ਕਿਤੇ ਨਹੀਂ ਸੀਗੀ। ਇਹ ਟ੍ਰੈਡੀਸ਼ਨਲ ਆ ਜਿਵੇਂ ਆਪਣੀ, ਇਹ ਬਿਲਕੁਲ ਹੀ ਨਹੀਂ ਸੀ ਚੀਜ਼ ਕਿਤੇ।
ਵੱਡੀਆਂ ਵੱਡੀਆਂ ਕੜਾਹੀਆਂ ਰੱਖੀਆਂ ਹੋਈਆਂ ਨੇ, ਉੱਪਰ ਮਲਾਈ ਜਮਾਈ ਹੁੰਦੀ ਹੈ ਤੇ ਕਾਫੀ ਜ਼ਿਆਦਾ ਡੈਕੋਰੇਸ਼ਨ ਕੀਤੀ ਹੁੰਦੀ ਹੈ, ਹਨਾ। ਪਰ ਇਹਦਾ ਕਨਸੈਪਟ ਸਾਰੇ ਬਾਜ਼ਾਰ ਤੋਂ ਅਲੱਗ ਚੱਲ ਕੇ ਲੈ ਕੇ ਆਂਦਾ। ਡਰ ਨਹੀਂ ਸੀਗਾ ਵੀ ਚੱਲੇਗਾ ਜਾਂ ਨਹੀਂ ਚੱਲੇਗਾ?
ਉਹ ਤਾਂ ਮਤਲਬ ਮੈਦਾ ਪਾ ਦਿਓ ਥੋੜਾ ਜਿਹਾ ਦੁੱਧ ਦੇ ਵਿੱਚ ਜਾਂ ਸੂਜੀ ਪਾ ਦਿਓ, ਹੋਰ ਵੀ ਇੱਕ ਦੋ ਚੀਜ਼ਾਂ ਇਦਾਂ ਦੀਆਂ ਪੈ ਜਾਂਦੀਆਂ ਨੇ, ਰਸਕ ਪੈਂਦੇ ਨੇ ਅੱਜ ਕੱਲ੍ਹ ਗਾੜਾ ਕਰਨ ਨੂੰ ਇਹਨੂੰ, ਉਹ ਬੜਾ ਕੁਛ ਆ। ਉਹ ਹੁਣ ਮਤਲਬ ਆਪਾਂ ਵੀ ਇਹਦੇ 'ਚ ਸੁੱਟ ਦਈਏ ਮੁੱਠੀ ਤੇ ਉਹ ਤੇ ਇੰਨੀ ਮੋਟੀ ਮੋਟੀ ਮਲਾਈ ਆ, ਪਰ ਉਹਦਾ ਕੀ ਫਾਇਦਾ, ਹਨਾ। ਮਲਾਈ ਹੁਣ ਜਿਵੇਂ ਮੈਨੂੰ ਪੁੱਛਦੇ ਵੀ ਆ ਕਈ ਜਣੇ ਆ ਕਿ ਮੈਂ ਤਾਂ ਵਿੱਚ ਹੀ ਘੋਲ ਦਿੰਦਾ, ਮੈਂ ਮਤਲਬ ਅਲੱਗ ਵਾਲਾ ਕਨਸੈਪਟ ਨਹੀਂ ਹੈਗਾ। ਉਹ ਕੜਛੀ ਆਪਾਂ ਵਿੱਚੋਂ ਭਰਨੀ ਆ, ਸਾਰਿਆਂ ਨੂੰ ਜਿੰਨੀ ਮਾਤਰਾ ਜਾਣੀ ਆ ਉਹ ਇੱਕੋ ਜਿਹੀ ਚਲੀ ਜਾਣੀ ਆ। ਇਹ ਤੋਂ ਪਹਿਲਾਂ ਮੈਂ ਜੌਬ ਕਰਦਾ ਸੀ ਬ੍ਰਦਰ, ਮੈਂ ਇੰਜੀਨੀਅਰ ਸੀਗਾ। ਇੱਕ ਦੋ ਜੌਬਾਂ ਹੋਰ ਵੀ ਇਹ ਤੋਂ ਪਹਿਲਾਂ ਕੀਤੀਆਂ ਨੇਗੀਆਂ। CNC VMC programming ਹੁੰਦੀ ਆ ਉਹਨਾਂ ਦੀ, ਕੰਪਿਊਟਿੰਗ ਨਿਊਮੈਰੀਕਲ ਕੰਟਰੋਲ ਹੁੰਦਾ, ਉਹਦੇ 'ਚ ਵੀ ਮੈਂ ਕੁਛ ਕੁ ਟਾਈਮ ਕੰਮ ਕੀਤਾ। ਇਲੈਕਟ੍ਰੀਸ਼ੀਅਨ ਟੈਕਨੀਸ਼ੀਅਨ ਆ ਉੱਦਾਂ, ਇਲੈਕਟ੍ਰੀਕਲ ਦਾ ਵੀ ਮੈਂ ਕੰਮ ਕਰਦਾ, ਡਿਪਲੋਮਾ ਮੇਰੇ ਕੋਲ ਇਲੈਕਟ੍ਰੀਕਲ ਦਾ, ਬੀਟੈਕ ਮੇਰੇ ਕੋਲ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ, ਤੇ ਉਸ ਤੋਂ ਬਾਅਦ ਵੀ ਨਿੱਕੇ ਮੋਟੇ ਕੋਰਸ ਕਰਦੇ ਕੀਤੇ ਹੋਏ, ਆਈਲੈਟਸ ਵੀ ਕੀਤੀ ਆ ਮੈਂ। ਜਿਵੇਂ ਪਹਿਲਾਂ ਮੈਂ ਮੋਨਾ ਸੀਗਾ ਜ਼ਰੂਰ, ਉਦੋਂ ਜਿਵੇਂ ਥੋੜਾ ਜਿਹਾ ਹੋਰ ਹਿਸਾਬ ਸੀਗਾ, ਪਰ ਜਦੋਂ ਮੈਂ ਸਿੰਘ ਸਜਿਆ ਮੈਂ ਬੀਟੈਕ ਤੋਂ ਬਾਅਦ, ਉਦੋਂ ਬਾਅਦ ਮਤਲਬ ਥੋੜਾ ਜਿਹਾ ਸੁਭਾਅ ਚੇਂਜ ਹੁੰਦਾ ਹੁੰਦਾ, ਮਤਲਬ ਐਵੇਂ ਜਿਹਦਾ ਹੋ ਗਿਆ ਵੀ ਕਿਸੇ ਦੇ ਅੰਡਰ ਨਹੀਂ ਆਪਾਂ ਰਹਿ ਸਕਦੇ, ਐਦਾਂ ਹੀ ਬਸ ਕੁਝ ਆਪਦਾ ਇੰਡੀਪੈਂਡੈਂਟ ਰਹਿ ਕੇ ਕੁਝ ਆਪਦਾ ਕਰੀਏ, ਹਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪੱਖੋਵਾਲ ਰੋਡ ਤੋਂ ਲੰਘ ਰਹੇ ਸੀਗੇ, ਫੁੱਲਾਂ ਵਾਲ ਚੌਂਕ ਦੇ ਬਿਲਕੁਲ ਨੇੜੇ ਸੀਗੇ, ਤਾਂ ਸੜਕ ਦੇ ਕਿਨਾਰੇ ਤੇ ਇੱਕ ਬਾਈ ਜੀ ਨਿਹੰਗ ਸਿੰਘ ਬੈਠੇ ਸਾਨੂੰ ਦਿਖੇ ਤੇ ਉਹਨਾਂ ਦਾ ਕਾਫੀ ਵਧੀਆ ਸੈਟਅਪ ਸੀਗਾ ਤੇ ਇੱਕ ਕਹਿ ਲਓ ਘੜੇ ਦੇ ਵਿੱਚ ਦੁੱਧ ਕੱਢ ਰਿਹਾ। ਤੁਹਾਨੂੰ ਸੈਟਅਪ ਦਿਖਾਵਾਂਗੇ ਸਾਰਾ ਤੇ ਜਾਣਾਂਗੇ ਵੀ ਕਦੋਂ ਤੋਂ ਸ਼ੁਰੂ ਕੀਤਾ, ਕਿਸ ਤਰੀਕੇ ਨਾਲ ਜਿਹੜਾ ਸਾਰਾ ਦੁੱਧ ਤਿਆਰ ਹੁੰਦਾ। ਤਾਂ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੀ ਲਾਈਫ ਬਾਰੇ ਵੀ ਜਾਣਾਂਗੇ, ਕੁਛ ਨਾ ਕੁਛ ਗੱਲਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਮੈਨੂੰ ਤੇ ਇੱਥੇ ਸਾਨੂੰ ਖੜਦੇ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੇਰਾ ਨਾਮ ਵੀਰੇ ਗਗਨਦੀਪ ਸਿੰਘ, ਤੇ ਇੱਥੇ ਮੈਨੂੰ ਤੀਜਾ ਸਾਲ ਚੱਲ ਪੈਣਾ ਐਤਕੀ, ਮਤਲਬ 2 ਸਾਲ ਹੋ ਗਏ।
ਤਾਂ ਬਾਈ ਜੀ, ਮੈਂ ਜਦੋਂ ਲੰਘ ਰਿਹਾ ਸੀਗਾ ਇੱਥੇ, ਮੈਂ ਦੇਖਿਆ ਵੀ ਸੈਟਅਪ ਕਾਫੀ ਵਧੀਆ ਹੈਗਾ ਤੇ ਇੱਥੇ ਮੀਨਸ ਕਾੜਨਾ ਦੁੱਧ ਕੱਢ ਰਿਹਾ, ਤੇ ਇਹਦਾ ਸਿਸਟਮ ਕਿਵੇਂ ਸ਼ੁਰੂ ਕੀਤਾ, ਕਿਵੇਂ ਆਈਡੀਆ ਆਇਆ ਇਸ ਚੀਜ਼ ਦਾ?
ਇਹ ਮਤਲਬ ਜਿਵੇਂ ਆਪਾਂ ਇੱਥੋਂ ਸ਼ਰਦਈ ਤੋਂ ਸ਼ੁਰੂਆਤ ਕੀਤੀ ਸੀਗੀ। ਤੇ ਮਤਲਬ ਜਦੋਂ ਸਰਦੀਆਂ ਆਈਆਂ, ਫਿਰ ਉਹ ਥੋੜਾ ਜਿਹਾ ਘਟ ਗਿਆ ਸੀਗਾ ਕੰਮ, ਤੇ ਉਹਦਾ ਮਤਲਬ ਫਿਰ ਇੱਕ ਆਪਾਂ ਨੂੰ ਸਬਸਟੀਟਿਊਟ ਚਾਹੀਦਾ ਸੀਗਾ ਕੋਈ, ਹਨਾ। ਤੇ ਉਹ ਇਹ ਚੀਜ਼ ਮੇਰੇ ਜਿਵੇਂ ਨਾਨਕੇ ਮਤਲਬ ਸਾਡੇ ਮੇਰੇ ਫਾਦਰ ਸਾਹਿਬ ਐਡਵੋਕੇਟ ਨੇ ਹਨਾ, ਸਾਡੇ ਘਰੇ ਮਤਲਬ ਖੇਤੀਬਾੜੀ ਵਾਲਾ ਜਾਂ ਡੰਗਰਾਂ ਡੁੰਗਰਾਂ ਵਾਲਾ ਕੰਮ ਨਹੀਂ ਰਿਹਾ, ਮੇਰੇ ਨਾਨਕੇ ਹੁੰਦਾ ਸੀਗਾ। ਤੇ ਉੱਥੇ ਮਤਲਬ ਜਦੋਂ ਵੀ ਹੁਣ ਅਸੀਂ ਜਿਵੇਂ ਛੁੱਟੀਆਂ ਵਗੈਰਾ ਤੇ ਜਾਣਾ ਜਾਂ ਜਿਵੇਂ ਉੱਦਾਂ ਜਾਂਦੇ ਆਪਾਂ, ਤਾਂ ਮਤਲਬ ਸਰਦੀਆਂ ਸਰਦੀਆਂ ਦੇ ਵਿੱਚ ਕਾੜ੍ਹਨੀ ਹੁੰਦੀ ਸੀ ਨਾਨੀ ਦੀ ਸਾਡੀ ਰੱਖੀ ਹੋਈ ਉੱਥੇ ਹਾਰੇ ਦੇ ਉੱਤੇ ਬਣਾ ਕੇ ਹਨਾ ਪਾਥੀਆਂ ਦੇ, ਤੇ ਗਰਮੀਆਂ ਗਰਮੀਆਂ 'ਚ ਉਹੀ ਜਗ੍ਹਾ ਤੇ ਮਤਲਬ ਚਾਟੀ ਵਾਲੀ ਉਹ ਲੱਸੀ ਹੁੰਦੀ ਸੀ, ਉਹੀ ਕਾੜੇ ਹੋਏ ਦੁੱਧ ਦੀ। ਇਹ ਮਤਲਬ ਉੱਥੋਂ ਸੀਗਾ ਆਈਡੀਆ ਜਿਹਾ ਵੀ ਚਲੋ ਆਪਾਂ ਇੱਕ ਵਾਰ, ਕਿਉਂਕਿ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਆਪਾਂ ਨੂੰ ਗੈਸ ਤੇ ਉਹ ਕੜਾਹੀਆਂ ਦੇ ਵਿੱਚ ਮਿਲਦਾ ਦੁੱਧ, ਇਹ ਚੀਜ਼ ਕਿਤੇ ਨਹੀਂ ਸੀਗੀ, ਇਹ ਟ੍ਰੈਡੀਸ਼ਨਲ ਆ ਜਿਵੇਂ ਆਪਣੀ, ਇਹ ਬਿਲਕੁਲ ਹੀ ਨਹੀਂ ਸੀ ਚੀਜ਼ ਕਿਤੇ।
ਆਪਾਂ ਦੇਖਦੇ ਹਾਂ ਵੀ ਜਿਹੜੀਆਂ ਹਲਵਾਈਆਂ ਨੇ ਦੁਕਾਨਾਂ ਉੱਤੇ ਵੱਡੀਆਂ ਵੱਡੀਆਂ ਕੜਾਹੀਆਂ ਰੱਖੀਆਂ ਹੋਈਆਂ ਨੇ, ਉੱਪਰ ਮਲਾਈ ਜਮਾਈ ਹੁੰਦੀ ਉੱਤੇ ਕਾਫੀ ਜ਼ਿਆਦਾ ਡੈਕੋਰੇਸ਼ਨ ਕੀਤੀ ਹੁੰਦੀ ਹੈ ਹਨਾ, ਪਰ ਇਹਦਾ ਕਨਸੈਪਟ ਸਾਰੇ ਬਾਜ਼ਾਰ ਤੋਂ ਅਲੱਗ ਚੱਲ ਕੇ ਲੈ ਕੇ ਆਂਦਾ। ਡਰ ਨਹੀਂ ਸੀਗਾ ਵੀ ਚੱਲੇਗਾ ਜਾਂ ਨਹੀਂ ਚੱਲੇਗਾ?
ਨਹੀਂ ਬ੍ਰਦਰ, ਕੋਈ ਐਦਾਂ ਦਾ ਨਹੀਂ ਸੀਗਾ ਚੱਕਰ, ਮਤਲਬ ਉਹ ਤਾਂ ਮਾਲਕ ਦੇ ਹੱਥ ਵੱਸ ਆ ਸਾਰਾ ਕੁਝ ਹੈ ਨਾ, ਉਹੀ ਦੇਣ ਵਾਲਾ ਆ। ਤੇ ਆਪਾਂ ਮਤਲਬ ਜੇ ਸੱਚੇ ਦਿਲ ਨਾਲ ਤੁਸੀਂ ਮਿਹਨਤ ਕਰਦੇ ਹੋ ਤਾਂ ਉਹ ਫਲ ਜ਼ਰੂਰ ਦਿੰਦਾ ਆ। ਤੇ ਦੂਜੀ ਗੱਲ, ਜਿਹੜੀ ਚੀਜ਼ ਤੁਸੀਂ ਮੂੰਹੋਂ ਬੋਲਦੇ ਹੋ ਉਹੀ ਚੀਜ਼ ਤੁਸੀਂ ਸੇਮ ਦਿੰਦੇ ਹੋ, ਤਾਂ ਮਤਲਬ ਤੁਹਾਡੀ ਇਮਾਨਦਾਰੀ ਤਾਂ ਉਹ ਮਤਲਬ ਉਹਦਾ ਫਲ ਨਹੀਂ ਰੱਖਦਾ। ਤੇ ਦੂਜੀ ਚੀਜ਼ ਵੀ ਮਤਲਬ ਮੈਨੂੰ ਇਦਾਂ ਸੀਗਾ, ਉਹ ਜਿਵੇਂ ਤੁਸੀਂ ਕਹਤਾ ਵੀ ਉਹ ਉਹਨਾਂ ਦਾ ਸੈਟਅਪ ਕੀਤਾ ਹੁੰਦਾ, ਮਲਾਈ ਮਲੂਈ ਆਈ ਹੁੰਦੀ ਆ ਹਨਾ, ਉਹ ਤਾਂ ਮਤਲਬ ਮੈਦਾ ਪਾ ਦਿਓ ਥੋੜ੍ਹਾ ਜਿਹਾ ਦੁੱਧ ਦੇ ਵਿੱਚ ਜਾਂ ਸੂਜੀ ਪਾ ਦਿਓ, ਹੋਰ ਵੀ ਇੱਕ ਦੋ ਚੀਜ਼ਾਂ ਇਦਾਂ ਦੀਆਂ ਪੈ ਜਾਂਦੀਆਂ ਨੇ, ਰਸਕ ਪੈਂਦੇ ਨੇ ਅੱਜ ਕੱਲ੍ਹ ਗਾੜਾ ਕਰਨ ਨੂੰ ਇਹਨੂੰ, ਉਹ ਸੂਜੀ ਵਾਲੇ ਜਿਹੜੇ ਰਸ ਹੁੰਦੇ ਨੇ ਕਿ ਉਹ ਭੋਰ ਕੇ ਪਾ ਦਿੰਦੇ ਆ, ਬੜਾ ਕੁਛ ਆ। ਉਹ ਹੁਣ ਮਤਲਬ ਆਪਾਂ ਵੀ ਇਹਦੇ 'ਚ ਸੁੱਟ ਦਈਏ ਮੁੱਠੀ ਤੇ ਉਹ 'ਤੇ ਇੰਨੀ ਮੋਟੀ ਮੋਟੀ ਮਲਾਈ ਆ ਜਾਊਗੀ, ਪਰ ਉਹਦਾ ਕੀ ਫਾਇਦਾ ਹਨਾ। ਜਿਹੜੀ ਚੀਜ਼ ਹੈਗੀ ਆ, ਆਪਾਂ ਜਿਹੜੀ ਚੀਜ਼ ਕਹਿ ਰਹੇ ਆ ਲੋਕਾਂ ਨੂੰ, ਆਪਾਂ ਉਹ ਸੇਮ ਚੀਜ਼, ਮਤਲਬ ਇਹ 'ਚ ਡਰਾਈ ਫਰੂਟ ਜਿੰਨੇ ਵੀ ਮੈਂ ਕਹਿਣਾ ਆ ਵੀ ਜਿਵੇਂ ਕਾਜੂ, ਬਦਾਮ, ਪਿਸਤਾ, ਅਖਰੋਟ, ਉਹ ਆਪਾਂ ਸਾਰਾ ਖਸਖਸ ਵਗੈਰਾ ਸਭ ਪਾਉਂਦੇ ਆ ਇਹਦੇ 'ਚ। Then ਉਦੋਂ ਬਾਅਦ ਆਪਾਂ ਕੇਸਰ ਪਾਉਂਦੇ ਆ ਉੱਪਰ। ਤੇ ਮਲਾਈ ਹੁਣ ਜਿਵੇਂ ਮੈਨੂੰ ਪੁੱਛਦੇ ਵੀ ਆ ਕਈ ਜਣੇ ਆ ਕਿ ਮੈਂ ਤਾਂ ਵਿੱਚ ਹੀ ਘੋਲ ਦਿੰਦਾ, ਮੈਂ ਮਤਲਬ ਅਲੱਗ ਵਾਲਾ ਕਨਸੈਪਟ ਨਹੀਂ ਹੈਗਾ, ਉਹ ਕੜਛੀ ਆਪਾਂ ਵਿੱਚੋਂ ਭਰਨੀ ਆ, ਸਾਰਿਆਂ ਨੂੰ ਜਿੰਨੀ ਮਾਤਰਾ ਜਾਣੀ ਆ ਉਹ ਇੱਕੋ ਜਿਹੀ ਚਲੀ ਜਾਣੀ ਆ।
ਆਪਾਂ ਦੇਖਦੇ ਹਾਂ ਵੀ ਜਿੱਦਾਂ ਤੁਸੀਂ ਹੁਣ ਦਿਖਾ ਵੀ ਰਹੇ ਸਾਨੂੰ ਵੀ ਜਦੋਂ ਇਹਨੂੰ ਹਿਲਾਇਆ ਦੁੱਧ ਨੂੰ, ਵਿੱਚ ਘਿਓ ਆਇਆ ਹੋਇਆ ਦੁੱਧ ਤੇ। ਇਹ ਘਿਓ ਉਦੋਂ ਹੀ ਆਉਂਦਾ ਜਦੋਂ ਦੁੱਧ ਮੱਠੇ ਮੱਠੇ ਸੇਕ ਤੇ ਕੱਢਦਾ ਰਹਿੰਦਾ, ਰਿੱਝਦਾ ਰਹਿੰਦਾ, ਜਿਹਨੂੰ ਆਪਾਂ ਹੋਰ ਕਹਿ ਲਈਏ, ਤੇ ਫਿਰ ਉਸਦੀ ਮਲਾਈ ਆਉਂਦੀ ਹੈ, ਮਲਾਈ ਦਾ ਘਿਓ ਬਣ ਜਾਂਦਾ, ਪ੍ਰੋਸੈਸ ਹੁੰਦਾ ਸਾਰਾ।
ਹਾਂ, ਜਿਵੇਂ ਇੱਕ ਤਾਂ ਇਹਦੇ 'ਚ ਡਰਾਈ ਫਰੂਟ ਨੇ ਜਿਹੜੇ ਹਨਾ, ਉਹਨਾਂ ਕਰਕੇ ਵੀ ਥੋੜਾ ਜਿਹਾ ਹੋ ਜਾਂਦਾ, ਆਇਲ ਛੱਡਦੇ ਨੇਗੇ ਉਹ।
ਆਇਲ ਛੱਡਦੇ ਨੇ ਬਿਲਕੁਲ।
ਇੱਕ ਦੂਜੀ ਗੱਲ, ਜਦੋਂ ਇਹ ਕੱਢਦਾ ਰਹਿੰਦਾ, ਮਤਲਬ ਸਵੇਰੇ ਆਪਾਂ ਇਹਨੂੰ ਸਾਜਰੇ ਮਤਲਬ ਮਾਤਾ ਧਰ ਦਿੰਦੀ ਆ ਮੇਰੀ, ਤੇ ਹੁਣ ਜਿਵੇਂ ਆਹ ਟਾਈਮ ਦੇਖ ਲਓ, ਹੁਣ ਤਕਰੀਬਨ ਇਹਨੂੰ 12 ਘੰਟੇ ਤੋਂ ਉੱਪਰ ਹੋ ਗਿਆ ਇਹਨੂੰ ਕੱਢਦੇ ਨੂੰ। ਤੇ ਜਿਵੇਂ ਇਹ ਮਿੱਟੀ 'ਚ ਕੱਢਣ ਕਰਕੇ, ਜਿਵੇਂ ਹੁਣ ਤੁਸੀਂ ਕਿਹਾ ਵੀ ਉਹ ਜਿਵੇਂ ਦੂਜੀ ਉਹ ਕੜਾਹੀਆਂ ਵਗੈਰਾ ਨਾ, ਇਹ ਸਟੀਮ ਕੁਕਿੰਗ ਆ, ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ।
ਕਹਿ ਸਕਦੇ ਹਾਂ।
ਜਿਵੇਂ ਹੁਣ ਆਪਾਂ ਅੱਜ ਕੱਲ੍ਹ ਵੀ ਸਟੀਮ ਚਿਕਨ ਜਾਂ ਸਟੀਮ ਵੱਲ ਨੂੰ ਜ਼ਿਆਦਾ ਜਾਂਦੇ ਆ ਵੀ ਲੋਕ, ਵੀ ਬੋਇਲ ਨਹੀਂ ਕੀਤਾ ਹੋਇਆ ਜਾਂ ਫਰਾਈ ਨਹੀਂ ਕੀਤਾ ਹੋਇਆ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ, ਹਨਾ। ਇਹ ਮਤਲਬ ਅੱਜ ਤੋਂ ਦੇਖੋ ਕਿੰਨੇ ਸਾਲ ਪਹਿਲਾਂ ਤੇ ਆਪਣੇ ਬਜ਼ੁਰਗ ਜਿਹੜੇ ਆਪਣੇ ਲੋਕ ਕਰਦੇ ਸੀਗੇ, ਤੇ ਉਹ ਪਾਥੀਆਂ ਤੇ ਆਮ ਰੋਟੀ ਪਕਾ ਕੇ ਮਤਲਬ ਖਾ ਲੈਂਦੇ ਸੀ। ਇਹਦਾ ਕੋਈ ਹਾਂ ਹਾਂ ਹਾਂ
ਚੁੱਲ੍ਹਿਆਂ ਦੇ ਉੱਤੇ ਬਹਿ ਕੇ ਖਾ ਲੈਣੀ, ਚੁੱਲ੍ਹਿਆਂ ਤੇ ਬਹਿ ਕੇ ਖਾ ਲੈਣੀ, ਉੱਤੇ ਸਬਜ਼ੀ ਬਣਾਈ ਜਾਣੀ, ਨਾਲ ਲਾਗੇ ਬਹਿ ਕੇ ਖਾਈ ਜਾਣਾ।
ਹਾਂ ਹਾਂ, ਬਿਲਕੁਲ ਬਿਲਕੁਲ, ਇਵੇਂ ਹੀ ਆ। ਇਹ ਹੁਣ ਜਿਵੇਂ ਇਹਦਾ ਧੂਆ ਵੀ ਨਿਕਲਦਾ, ਇਹ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਇਹਦੇ 'ਚ ਤੁਸੀਂ ਸਾਰਾ ਪਾਥੀ ਦਾ ਧੂੰਆਂ ਸਾਰਾ ਦਿਨ ਖੜੇ ਰਹੋ ਤੁਸੀਂ, ਉਹਦਾ ਕੋਈ ਨੁਕਸਾਨ ਨਹੀਂ ਹੈਗਾ।
ਪਾਥੀ ਦਾ ਧੂੰਆਂ, ਬਿਲਕੁਲ। ਹਾਂ। ਤੇ ਤੁਸੀਂ ਗੱਲ ਕੀਤੀ ਵੀ ਤੁਹਾਡੇ ਮਾਤਾ ਸ਼੍ਰੀ ਇਹਨੂੰ ਤਿਆਰ ਕਰ ਦਿੰਦੇ ਨੇ, ਤੇ ਕਿੰਨਾ ਕੁ ਸਮਾਂ ਉਹਨਾਂ ਨੂੰ ਲੱਗ ਜਾਂਦਾ ਤਿਆਰ ਕਰਨ ਵਾਸਤੇ? ਕਿਉਂਕਿ ਡਰਾਈ ਫਰੂਟ ਪਾਣੇ, ਫਿਰ ਉਹਨੂੰ ਸਾਰਾ ਤਿਆਰ ਕਰਨਾ, ਸੇਮ ਟੇਸਟ ਬਣਾ ਕੇ ਰੱਖਣਾ ਉਸ ਚੀਜ਼ ਦਾ।
ਮਤਲਬ ਉਹ ਕੁਆਲਿਟੀ ਮੇਨਟੇਨ ਕਰਨੀ ਪੈਂਦੀ ਆ, ਮਤਲਬ ਆਪਣੇ ਹੱਥ 'ਚ ਹੀ ਹੁੰਦਾ ਨਾ ਜਿਹੜੀ ਕਿਹੜੀ ਚੀਜ਼ ਕਿੰਨੀ ਆ। ਉਹ ਸਾਡੇ ਨਾਪੇ ਹੋਏ ਨੇਗੇ ਮਤਲਬ ਬਰਤਨ ਮਾਤਾ ਦੇ, ਉਹਦੇ ਲਈ ਵੀ, ਸ਼ਰਧਾਈ ਲਈ ਵੀ, ਵੀ ਕਿਹੜੀ ਬਦਾਮ ਕਿੰਨੇ ਪੈਣੇ ਆ, ਕਾਜੂ ਕਿੰਨੇ ਪੈਣੇ ਆ, ਜਾਂ ਹੋਰ ਜਿੰਨਾ ਕੁਝ ਵੀ ਜੋ ਜੋ ਆਈਟਮਾਂ ਪੈਂਦੀਆਂ ਨੇਗੀਆਂ। ਤੇ ਉਵੇਂ ਹੀ ਮਤਲਬ ਦੁੱਧ ਦਾ ਪਤਾ ਵੀ ਇਹ ਇੰਨਾ ਪਤੀਲਾ ਪਾ ਦੇਣਾ ਭਰ ਕੇ, ਜਾਂ ਵੀ ਮਤਲਬ ਇੰਨੇ ਲੀਟਰ ਆਪਾਂ ਦੁੱਧ ਪਾਤਾ, ਤਾਂ ਉਹਦੇ 'ਚ ਮਤਲਬ ਉਹ ਇੱਕ ਰੱਖਿਆ ਹੋਇਆ ਸਮਾਨ ਸਾਰਾ ਆਪਾਂ ਪੀਸ ਲੈਂਦੇ ਹੁੰਦੇ ਆ ਉਹਨੂੰ, ਤੇ ਉਹ ਵੀ ਉਹਦੇ 'ਚ ਇੰਨੇ ਚਮਚੇ ਪੈ ਜਾਣੇ ਆ, ਇੰਨੇ ਲੀਟਰ ਦੁੱਧ ਦੇ ਵਿੱਚ ਇੰਨੇ ਚਮਚੇ ਪੈ ਜਾਣੇ ਆ, ਮਤਲਬ ਗਲਾਸ ਦੇ ਅਕੋਰਡਿੰਗ ਹੁੰਦਾ ਹੈ।
ਯਾਨੀ ਕਿ ਮਾਸਟਰ ਸ਼ੈਫ ਇਹਦੇ ਪਿੱਛੇ ਮਾਤਾ ਜੀ ਨੇ, ਜਿਹੜੇ ਮੀਨਸ ਇੰਨਾ ਘੈਂਟ ਸਮਾਨ ਬਣਾਉਂਦੇ ਨੇ, ਤੇ ਤੁਸੀਂ ਆ ਕੇ ਇੱਥੇ ਮੀਨਸ ਲੋਕਾਂ ਨੂੰ ਛਕਾਉਂਦੇ ਹੋ, ਹਨਾ, ਵੀ ਘੈਂਟ ਘੈਂਟ ਚੀਜ਼ਾਂ ਜਿਹੜੀਆਂ ਪੁਰਾਤਨ ਸਮੇਂ ਦੀਆਂ ਆਪਾਂ ਇਹਨੂੰ ਕਹਿ ਸਕਦੇ ਹਾਂ। ਬਿਲਕੁਲ ਬਾਈ ਜੀ।
ਹਾਂ ਵੀਰੇ, ਮਤਲਬ ਮਾਤਾ ਅੱਧੋ ਅੱਧ ਕਰਾਉਂਦੇ ਆ ਜ਼ਰੂਰ ਮੇਰੇ ਨਾਲ, ਹਨਾ। ਤੇ ਐਂ ਹੁੰਦਾ ਵੀ ਦੱਸਦਾ ਮਾਤਾ ਨੂੰ ਸਮਾਨ ਦਾ, ਯਾਨੀ ਕਿ ਮੈਂ ਹੀ ਆ ਵੀ ਕਿਹੜੀ ਚੀਜ਼ ਕਿੰਨੀ, ਕਿਹੜੀ ਚੀਜ਼ ਕਿੰਨੀ। ਹਾਂ, ਪਾਉਂਦੀ ਮਾਤਾ ਮਤਲਬ ਆਪਦੇ ਹੱਥ ਨਾਲ ਆ।
ਫਿਰ ਉਹੀ ਮਾਂ ਦਾ ਪਿਆਰ ਵਿੱਚ ਨਾਲ ਰਲ ਜਾਂਦਾ ਹੈ ਨਾ ਇਹਦੇ।
ਹਾਂ ਹਾਂ, ਕਹਿ ਸਕਦੇ ਆ, ਕਿਉਂਕਿ ਉਹ ਸ਼ਰਧਾਈ ਦਾ ਵੀ ਤਕਰੀਬਨ ਸਮਾਨ ਉਹੀ ਤਿਆਰ ਕਰਦੇ ਆ ਸਾਰਾ। ਉਹਨਾਂ ਨੂੰ ਦੱਸ ਦੇਣਾ ਵੀ ਇੰਨਾ ਇੰਨਾ ਪਾ ਦਿਓ ਆ, ਵੀ ਇੰਨਾ ਇੰਨਾ, ਇੱਕ ਵਾਰ ਦੱਸਿਆ ਵੀ ਆਹ ਚੀਜ਼ ਇੰਨੀ ਆ, ਆਹ ਚੀਜ਼ ਇੰਨੀ, ਤੇ ਉਹ ਮਤਲਬ ਉਹਦਾ ਰਗੜਾ ਲਾਉਣਾ ਉਹ ਮੈਂ ਲਾਉਣਾ। ਤੇ ਇਹ ਸ਼ਰਧਾਈ ਆ ਜਿਵੇਂ ਇਹ, ਸੌਰੀ ਦੁੱਧ ਆ, ਇਹਦੇ 'ਚ ਤਕਰੀਬਨ ਸਾਰਾ ਮਾਤਾ ਦਾ ਹੀ ਆ।
ਕਿਆ ਬਾਤ ਹੈ।
ਉਹਨਾਂ ਨੇ ਦੁੱਧ ਪਾਉਣਾ, ਉਹਨਾਂ ਨੂੰ ਇੱਕ ਵਾਰ ਮਤਲਬ ਦੱਸਿਆ ਵੀ ਇੰਨਾ ਸਮਾਨ, ਤੇ ਉਹਨਾਂ ਨੇ ਸਮਾਨ ਪਾਉਣਾ, ਕੇਸਰ ਵਗੈਰਾ ਸਭ ਕੁਝ ਉਹਨਾਂ ਨੇ ਪਾ ਕੇ ਇਹਨੂੰ ਮਤਲਬ ਮੈਨੂੰ ਜਾਣ ਵੇਲੇ ਨੂੰ ਤਿਆਰ ਕਰ ਦੇਣਾ।
ਤੇ ਬਈ ਕਿਹੋ ਜਿਹਾ ਲੱਗਦਾ ਵੀ ਜਦੋਂ ਇੱਕ ਤਾਂ ਕਹਿੰਦੇ ਨਾ, ਜਦੋਂ ਇੱਕ ਸਕਸੈਸਫੁਲ ਬੰਦੇ ਪਿੱਛੇ ਲੇਡੀ ਦਾ ਹੱਥ ਹੁੰਦਾ, ਪਰ ਉਹ ਅਗਰ ਲੇਡੀ ਮਾਂ ਹੋਵੇ ਤਾਂ ਕਾਫੀ ਜ਼ਿਆਦਾ ਬੰਦੇ ਨੂੰ ਖੁਸ਼ੀ ਮਿਲਦੀ ਹੈ ਵੀ ਜਿਹੜੇ ਮਾਂ ਨੇ ਸਾਨੂੰ ਜਨਮ ਦਿੱਤਾ, ਹੁਣ ਸਾਨੂੰ ਆਪਣੇ ਪੈਰਾਂ ਤੇ ਖੜਾ ਕਰਨ ਜੋਗਾ ਵੀ ਕਰ ਰਹੀ ਹੈ।
ਹਾਂ ਠੀਕ ਆ ਬਾਈ, ਉਹ ਫਰਜ਼ ਆ ਨਾ ਉਹਨਾਂ ਦਾ। ਉਹ ਆਬਵੀਅਸਲੀ ਉਹ ਚੀਜ਼ ਮਤਲਬ ਸਾਰੇ ਹੀ ਮਾਂ ਪਿਓ ਆਪਦੇ ਬੱਚਿਆਂ ਦੀ ਖਾਤਰ ਕਰਦੇ ਆ, ਉਹ ਉਹਨਾਂ ਦੀ ਡਿਊਟੀ ਆ, ਉਹ ਕਰ ਰਹੇ ਨੇ। ਜਿਹੜੀ ਸਾਡੀ ਡਿਊਟੀ ਆ ਉਹ ਅਸੀਂ ਕਰੀ ਜਾਂਦੇ ਹਾਂ।
ਇਸ ਤੋਂ ਪਹਿਲਾਂ ਕੀ ਬਾਈ ਕਰਦੇ ਹੁੰਦੇ ਸੀਗੇ ਇਹ ਮੈਂ ਆਹ ਸੈਟਅਪ ਸ਼ੁਰੂ ਕਰਨ ਤੋਂ ਪਹਿਲਾਂ?
ਇਹ ਤੋਂ ਪਹਿਲਾਂ ਮੈਂ ਜੌਬ ਕਰਦਾ ਸੀ ਬ੍ਰਦਰ, ਮੈਂ ਇੰਜੀਨੀਅਰ ਸੀਗਾ।
ਅੱਛਾ ਜੀ।
ਹਾਂ, ਮੈਂ ਮਤਲਬ ਇੱਕ ਦੋ ਜੌਬਾਂ ਹੋਰ ਵੀ ਇਹ ਤੋਂ ਪਹਿਲਾਂ ਕੀਤੀਆਂ ਨੇਗੀਆਂ। CNC VMC programming ਹੁੰਦੀ ਆ ਉਹਨਾਂ ਦੀ, ਕੰਪਿਊਟਿੰਗ ਨਿਊਮੈਰੀਕਲ ਕੰਟਰੋਲ ਹੁੰਦਾ, ਉਹਦੇ 'ਚ ਵੀ ਮੈਂ ਕੁਛ ਕੁ ਟਾਈਮ ਕੰਮ ਕੀਤਾ। ਤੇ ਉੱਦਾਂ ਮੈਂ ਇਲੈਕਟ੍ਰੀਸ਼ੀਅਨ ਟੈਕਨੀਸ਼ੀਅਨ ਆ, ਉੱਦਾਂ ਇਲੈਕਟ੍ਰੀਕਲ ਦਾ ਵੀ ਮੈਂ ਕੰਮ ਕਰ ਰਿਹਾ, ਡਿਪਲੋਮਾ ਮੇਰੇ ਕੋਲ ਇਲੈਕਟ੍ਰੀਕਲ ਦਾ, ਬੀਟੈਕ ਮੇਰੇ ਕੋਲ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ, ਤੇ ਉਦੋਂ ਬਾਅਦ ਵੀ ਨਿੱਕੇ ਮੋਟੇ ਕੋਰਸ ਕਰਦੇ ਕੀਤੇ ਹੋਏ, ਆਇਲਸ ਵੀ ਕੀਤੀ ਆ ਮੈਂ।
ਬਈ ਅੱਛਾ ਜੀ।
ਹਾਂ।
ਬਈ ਇੰਨੀਆਂ ਡਿਗਰੀਆਂ, ਯਾਨੀ ਕਹਿ ਲਓ ਵੀ ਇੰਨਾ ਬੰਦਾ ਪੜ੍ਹਿਆ ਲਿਖਿਆ ਹੋਵੇ ਹਨਾ, ਪਰ ਫੇਰ ਵੀ ਇੱਕ ਐਂਟਰਪ੍ਰੈਨਿਓਰਸ਼ਿਪ ਵਾਲਾ ਜਿਹੜਾ ਕਹਿੰਦੇ ਹੁੰਦੇ ਨਾ, ਇਸ ਬੰਦੇ ਨੂੰ ਜਜ਼ਬਾ ਹੁੰਦਾ ਕਿ ਮੈਂ ਕਰੂੰਗਾ ਤੇ ਆਪਣਾ ਕੰਮ ਕਰੂੰਗਾ, ਕਿਸੇ ਥੱਲੇ ਕੰਮ ਨਹੀਂ ਕਰਨਾ।
ਹਾਂ, ਐਵੇਂ ਹੀ ਸੀਗਾ, ਮਤਲਬ ਐਵੇਂ ਹੀ ਕਹਿ ਲਓ। ਜਿਵੇਂ ਪਹਿਲਾਂ ਮੈਂ ਮੋਨਾ ਸੀਗਾ ਜ਼ਰੂਰ, ਉਦੋਂ ਜਿਵੇਂ ਥੋੜਾ ਜਿਹਾ ਹੋਰ ਹਿਸਾਬ ਸੀਗਾ, ਪਰ ਜਦੋਂ ਮੈਂ ਸਿੰਘ ਸਜਿਆ ਮੈਂ ਬੀਟੈਕ ਤੋਂ ਬਾਅਦ, ਉਦੋਂ ਬਾਅਦ ਮਤਲਬ ਥੋੜਾ ਜਿਹਾ ਸੁਭਾਅ ਚੇਂਜ ਹੁੰਦਾ ਹੁੰਦਾ, ਮਤਲਬ ਐਵੇਂ ਜਿਹਦਾ ਹੋ ਗਿਆ ਵੀ ਕਿਸੇ ਦੇ ਅੰਡਰ ਨਹੀਂ ਆਪਾਂ ਰਹਿ ਸਕਦੇ, ਤੇ ਐਦਾਂ ਹੀ ਬਸ ਕੁਝ ਆਪਦਾ ਇੰਡੀਪੈਂਡੈਂਟ ਰਹਿ ਕੇ ਕੁਝ ਆਪਦਾ ਕਰੀਏ, ਹਨਾ। ਇੱਕ ਮੇਨ ਚੀਜ਼ ਇਹ ਹੁੰਦੀ ਆ, ਆਪਾਂ ਬਾਣਾ ਪਾ ਕੇ ਕਿਸੇ ਦੀ ਨੌਕਰੀ ਨਹੀਂ ਕਰ ਸਕਦੇ ਹੈਗੇ, ਬਾਣਾ ਪਾ ਕੇ ਤਨਖਾਹ ਨਹੀਂ ਲੈ ਸਕਦੇ ਕਿਸੇ ਤੋਂ।
ਬਿਲਕੁਲ ਜੀ।
ਤੇ ਦੂਜੀ ਗੱਲ, ਮਤਲਬ ਜਦੋਂ ਆਪਾਂ ਕਿਸੇ ਦੇ ਅੰਡਰ ਕਰਦੇ ਆ ਜਾਂ ਮਤਲਬ ਕਿਤੇ ਵੀ ਕਰਦੇ ਆ, ਥੋੜਾ ਬਹੁਤਾ ਝੂਠ ਬੋਲਣਾ ਪੈਂਦਾ, ਹਨਾ। ਕੁਛ ਕੁ ਕਿਤੇ ਕਿਤੇ ਆਪਾਂ ਨੂੰ ਮਾੜੀ ਮੋਟੀ ਬੇਈਮਾਨੀ ਵੀ ਕਰਨੀ ਪੈਂਦੀ ਆ, ਕਿਉਂਕਿ ਉਹ ਹੁਣੇ ਆਪਾਂ ਨੂੰ ਹੀ ਪਤਾ ਵੀ ਅੱਜ ਦੇ ਟਾਈਮ ਦੇ ਵਿੱਚ ਉਨੀ ਕੁ ਤਨਖਾਹ ਨਾਲ, 10-12 ਹਜ਼ਾਰ ਦੀ, 15 ਹਜ਼ਾਰ ਦੀ ਤਨਖਾਹ ਨਾਲ ਕਿਸੇ ਦਾ ਕੋਈ ਗੁਜ਼ਾਰਾ ਨਹੀਂ।
ਇੱਕ
ਜਿੱਥੋਂ ਵੀ ਕਿਤੋਂ ਨਾ ਕਿਤੋਂ ਬੰਦੇ ਨੂੰ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਛੋਟਾ ਮੋਟਾ ਲੂਪ ਹੋਲ ਮਿਲਦਾ, ਉਹ ਜ਼ਰੂਰ ਉਹਨੂੰ ਲੈਂਦਾ, ਕੈਚ ਕਰਦਾ, ਉਹ ਛੱਡਦਾ ਨਹੀਂ ਹੈਗਾ।
ਕੈਚ ਕਰਦਾ ਤੇ ਉਹਨੂੰ ਫੜਦਾ। ਹਾਂ, ਇਹ ਕਾਰਪੋਰੇਟ ਘਰਾਣਿਆਂ ਦਾ ਮੀਨਸ ਹੈ ਜੋ ਚੱਲਦਾ ਆ ਰਿਹਾ ਹਨਾ,
ਹਾਂ, ਇਹ ਮਤਲਬ ਕਹਿ ਲਓ ਵੀ ਉਹਨਾਂ ਦਾ ਇਫੈਕਟ ਲਾ ਲਓ ਜਾਂ ਜਿਵੇਂ ਵੀ ਲਾ ਲਓ ਵੀ ਉਹਨਾਂ ਨੇ ਇੱਕ ਮਾਈਂਡ ਸੈਟ ਇਦਾਂ ਦਾ ਬਣਾਤਾ ਆ। ਤੇ ਇਹ ਚੀਜ਼ਾਂ ਤੋਂ ਮੈਂ ਬਾਹਰ ਨਿਕਲਣਾ ਚਾਹੁੰਦਾ ਸੀਗਾ ਵੀ ਮੇਰਾ ਯਾਰ ਮੇਰਾ ਆਪਦਾ ਕੰਮ ਹੋਵੇ, ਵੀ ਮੈਨੂੰ ਕੋਈ ਝੂਠ ਨਾ ਮੈਂ ਉਹਦੇ 'ਚ ਬੋਲਾਂ, ਜੋ ਚੀਜ਼ ਕਹਿਣਾ ਮੈਂ ਮੂੰਹੋਂ ਆਪਦੀ ਮੈਂ ਉਹ ਪੂਰੀ ਕਰਾਂ, ਹਨਾ। ਜ਼ਬਾਨ ਦਾ ਮੁੱਲ ਬਹੁਤ ਹੁੰਦਾ ਜਿਵੇਂ ਪਹਿਲੇ, ਹੁਣ ਅੱਜ ਕੱਲ੍ਹ ਤਾਂ ਰਿਹਾ ਨਹੀਂ ਹੈਗਾ ਚਲੋ, ਪਰ ਪੁਰਾਣੇ ਟਾਈਮਾਂ ਤੇ ਜਿਵੇਂ ਹੁਣ ਅਸੀਂ ਦੇਖਦੇ ਆ ਰਹੇ ਹਾਂ ਸਾਡੇ ਪੁਸ਼ਤੈਨੀ ਜਾਂ ਜਿਵੇਂ ਹੁਣ ਨਿਹੰਗ ਸਿੰਘ ਖਾਸ ਕਰਕੇ ਸਾਡੇ ਵੀ ਜਿਹੜੀ ਜ਼ਬਾਨ ਕਰਤੀ ਤੇ ਉਹ ਪੂਰੀ ਕਰਨੀ ਆ, ਵੀ ਸਿਰ ਵੱਢਿਆ ਜਾਊਗਾ ਪਰ ਜ਼ਬਾਨ ਨਹੀਂ ਕਿਸੇ ਪਾਸੇ ਜਾਂਦੀ ਹੈਗੀ।
ਉਹ ਟੱਲ ਹੈ। ਹਾਂ,
ਪਰ ਮਤਲਬ ਇਹ ਕਹਿ ਲਓ ਜਾਂ ਜਿਵੇਂ ਇੱਕ ਇਹ ਫਲਸਫਾ ਸੀਗਾ ਵੀ ਗੁਰਬਾਣੀ ਚ ਆਉਂਦਾ, ਘਾਲ ਖਾਏ ਕਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ, ਵੀ ਜਿਹੜਾ ਬੰਦਾ ਦਸਾਂ ਨੌਆਂ ਦੀ ਕਿਰਤ ਕਰਕੇ ਇਮਾਨਦਾਰੀ ਦੇ ਨਾਲ ਆਪਦਾ ਜੀਵਨ ਬਤੀਤ ਨਹੀਂ ਕਰਨ ਲੱਗਦਾ, ਉਹਨੂੰ ਭਗਤੀ ਮਾਰਗ ਦਾ ਪਤਾ ਨਹੀਂ ਲੱਗਦਾ। ਤੇ ਇਸ ਕਰਕੇ ਵੀ ਸੀਗਾ ਮੇਰਾ ਇੱਕ ਇਹ ਵੀ ਥੋੜਾ ਮਾਈਂਡ ਸੈੱਟ ਸੀਗਾ ਵੀ ਯਾਰ ਕੁਛ ਇਦਾਂ ਦਾ ਸੀਗਾ ਵੀ ਆਪਣਾ ਕਰਕੇ ਵੀ ਮਾੜਾ ਜਿਹਾ, ਕਿਉਂਕਿ ਇੱਥੇ ਹੁਣ ਇਮਾਨਦਾਰੀ ਮੇਰੇ ਹੱਥ 'ਚ ਆ, ਮੇਰੇ ਸਿਰ ਤੇ ਕੋਈ ਬੌਸ ਨਹੀਂ ਹੈਗਾ ਮੇਰਾ, ਹਨਾ। ਤੇ ਇੱਕ ਇਹ ਵੀ ਕਾਰਨ ਸੀਗਾ ਇਹ ਚੀਜ਼ ਦਾ ਵੀ ਚਲੋ ਕੁਛ ਆਪਦਾ ਕਰੀਏ, ਚਾਹੇ ਨਿੱਕਾ ਮੋਟਾ ਹੀ ਹੋਵੇ, ਕੋਈ ਗੱਲ ਨਹੀਂ।
ਤੇ ਹੁਣ ਇੱਕ ਵਾਰੀ ਮੈਨੂੰ ਦਿਖਾਓ ਵੀ ਕਿਸ ਤਰੀਕੇ ਨਾਲ ਸਾਰਾ ਸੈਟਅਪ ਤਿਆਰ ਕੀਤਾ ਹੋਇਆ। ਤਾਂ ਬਈ ਇਹ ਜਿੱਦਾਂ ਵੀ ਸਾਰਾ ਸੈਟਅਪ ਕੀਤਾ, ਇਹਦੇ ਆਸੇ-ਪਾਸੇ ਵੀ ਮੀਨਸ ਜਿਹੜੀਆਂ ਆਪਣੀਆਂ ਪਾਥੀਆਂ ਲੇਪੀਆਂ ਹੋਈਆਂ ਨੇ,
ਹਾਂ, ਆ ਜਿਵੇਂ ਮਿੱਟੀ ਦਾ ਤੇ ਗੋਹੇ ਦਾ ਜਿਵੇਂ ਆਪਣੇ ਪਿੰਡਾਂ 'ਚ ਪਹਿਲਾਂ, ਹਾਂ, ਉਹ ਹੁੰਦਾ ਸੀਗਾ ਵਿੱਚ ਇਹਦੇ ਜਿਵੇਂ ਥੋੜਾ ਬਹੁਤਾ ਹੋਰ ਕੰਕਰੀਟ ਵਗੈਰਾ ਤੂੜੀ ਤਾੜੀ ਪਾ ਕੇ, ਤੇ ਉਹ ਮਤਲਬ ਉਹਦੇ ਨਾਲ ਇਹਨੂੰ ਬਣਾਇਆ ਹੋਇਆ ਅੰਦਰੋਂ, ਤੇ ਉਹ ਮਤਲਬ ਇਹ ਨਿੱਘਾ ਰਹੇ।
ਲੇਪ ਚਾੜਿਆ ਹੋਇਆ ਨਾ। ਹਾਂ, ਪੋਚਾ ਮਾਰਦੇ ਹੁੰਦੇ ਆ। ਓਕੇ।
ਜੇ ਮੰਨ ਲਓ ਜਦੋਂ ਹੁਣ ਇਹ ਬੁੱਝ ਵੀ ਜਾਣ ਪਾਥੀਆਂ, ਤਾਂ ਇਹਦੇ 'ਚ ਘੱਟੋ ਘੱਟ 1 ਘੰਟੇ ਤੋਂ ਉੱਪਰ ਸੇਕ ਰਹਿੰਦਾ, ਐਨ ਗਰਮ ਰਹਿੰਦਾ।
ਅੱਛਾ ਜੀ। ਗਰਮ ਰਹਿੰਦਾ।
ਹਾਂ।
ਇਹਦੇ ਇੱਕ ਵਾਰੀ ਮੈਨੂੰ ਵਿੱਚ ਦਿਖਾਓ ਵੀ ਕੀ ਚੀਜ਼ ਇਹਦੇ ਵਿੱਚ ਕੱਢ ਰਹੀ ਹੈ ਤੇ ਲੋਕ ਉਹਦੇ ਇੰਨੇ ਦੀਵਾਨੇ ਹੋ ਰਹੇ ਨੇ।
ਹਾਂ ਵੀਰੇ, ਜ਼ਰੂਰ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਰੰਗਤ, ਬਈ ਇਹ ਰੰਗਤ ਜਿਹੜੀ ਹੈ ਕੜ ਕੇ ਆ ਰਹੀ ਹੈ, ਦੂਜੀ ਕੇਸਰ ਨਾਲ ਆ ਰਹੀ ਹੈ। ਬਿਲਕੁਲ।
ਹਾਂ, ਕੇਸਰ ਨਾਲ ਵੀ ਤੇ ਉੱਦਾਂ ਵੀ ਇਹ ਜਿਹੜਾ ਰੈਡਿਸ਼ ਹੋਇਆ ਹੋਇਆ, ਲਾਲ ਰੰਗ ਹੋਇਆ ਹੋਇਆ, ਇਹ ਕੜ ਕੇ ਹੋਇਆ ਹੋਇਆ ਇਹ ਕੇਸਰ ਨਾਲ ਵੀ ਇਫੈਕਟ ਪੈਂਦਾ ਹੈ, ਜ਼ਰੂਰ ਪੈਂਦਾ।
ਹਾਂਜੀ। ਤਾਂ ਜਦੋਂ ਆਪਾਂ ਦੇਖਦੇ ਹਾਂ ਦੁੱਧ ਪਿੰਡਾਂ 'ਚ ਜਦੋਂ ਕੱਢਦਾ ਰਹਿੰਦਾ, ਕੱਢਦਾ ਰਹਿੰਦਾ, ਕੱਢਦਾ ਰਹਿੰਦਾ, ਤਾਂ ਉਹ ਰੈਡਿਸ਼ ਜਿਹਾ ਕਲਰ ਲੈ ਲੈਂਦਾ ਤੇ ਉਹਦਾ ਸਵਾਦ ਵੀ ਵੱਖਰਾ ਹੀ ਹੋ ਜਾਂਦਾ।
ਤੇ ਬਟ ਹਾਂ ਹਾਂ, ਟੇਸਟ ਹੋ ਜਾਂਦਾ ਉਹਦਾ, ਹੌਲਾ ਹੋ ਜਾਂਦਾ ਇਹ।
ਤੇ ਮੈਂ ਦੇਖਦਾ ਹਾਂ ਕਾਫੀ ਜ਼ਿਆਦਾ ਸਾਫ਼ ਸਫਾਈ ਨਾਲ ਰੱਖਿਆ ਹੋਇਆ, ਰਹਿਤ ਮਰਿਆਦਾ ਵਰਤ ਰਹੇ ਹੋ, ਕੋਈ ਭਾਂਡਾ ਨਹੀਂ ਬਾਹਰ ਰਹਿੰਦਾ, ਨਾਲੋਂ ਨਾਲ ਲਿਫਾਫੇ 'ਚ ਪਾ ਕੇ ਉਹਨੂੰ ਸਾਂਭ ਲਈਦਾ।
ਹਾਂ ਵੀਰੇ, ਸਫਾਈ ਹੋਈ ਮੇਨ ਚੀਜ਼ ਆ ਹਨਾ। ਜਿਵੇਂ ਹੁਣ ਅੱਜ ਕੱਲ੍ਹ ਆਪਣੇ ਲੋਕ ਥੋੜਾ ਜਿਹਾ ਇਹ ਚੀਜ਼ ਨੂੰ ਉਹ ਕਰਦੇ ਆ ਵੀ ਅਵੋਇਡ ਕਰਦੇ ਆ, ਵੀ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਆਪਣੇ ਆਹ ਪਰਦੇਸੀ ਭਰਾ ਨੇਗੇ ਹਨਾ, ਇਹਨਾਂ ਦੇ ਹੱਥੋਂ ਖਾਣ ਦੇ ਵਿੱਚ ਥੋੜਾ ਜਿਹਾ ਗੁਰੇਜ਼ ਕਰਦੇ ਆ, ਕਿਉਂਕਿ ਉਹ ਸਾਫ਼ ਸਫਾਈ ਨਹੀਂ ਵਰਤਦੇ। ਆਪਾਂ ਨੂੰ ਵੀ ਪਤਾ ਆ ਵੀ ਕੀ ਕੁਝ ਹੋ ਰਿਹਾ ਬਾਜ਼ਾਰ ਦੇ ਵਿੱਚ। ਤਾਂ ਕਰਕੇ ਇਹ ਚੀਜ਼ਾਂ ਨੂੰ ਮਤਲਬ ਮੁੱਖ ਰੱਖਦੇ ਹੋਏ ਮੈਨੂੰ ਐਂ ਸੀਗਾ, ਕੰਮ ਤਾਂ ਹੋਰ ਵੀ ਕਰ ਸਕਦੇ ਸੀ ਨਿੱਕਾ ਮੋਟਾ, ਪਰ ਮੈਨੂੰ ਐਂ ਸੀਗਾ ਵੀ ਯਾਰ ਕੁਝ ਖਾਣ ਪੀਣ ਦਾ ਕਰੀਏ, ਵਧੀਆ ਕਰੀਏ, ਵੀ ਜਿਹੜੀ ਮਤਲਬ ਪੂਰੀ ਪਿਓਰ ਚੀਜ਼ ਦਈਏ ਲੋਕਾਂ ਨੂੰ, ਤੇ ਖਾਸ ਕਰਕੇ ਉਹ ਜਿਹੜੀਆਂ ਉਹ ਛੱਡਤੀਆਂ ਨੇ, ਉਹਨਾਂ ਨੂੰ ਭੁੱਲ ਗਏ ਨੇਗੇ ਬਿਲਕੁਲ।
ਫਿਰ ਤੁਸੀਂ ਉਹੀ ਕਨਸੈਪਟ ਨਾਲ ਬਾਜ਼ਾਰ 'ਚ ਆਏ, ਪਹਿਲਾਂ ਸ਼ਰਦਾਈ ਸ਼ੁਰੂ ਕੀਤੀ, ਹੁਣ ਦੁੱਧ ਨਾਲ ਲੋਕਾਂ ਦਾ ਦਿਲ ਜਿੱਤ ਰਹੇ ਹੋ। ਤਾਂ ਮੈਨੂੰ ਦੱਸੋ ਵੀ ਤੁਸੀਂ ਐਗਜ਼ੈਕਟ ਲੋਕੇਸ਼ਨ ਕਿੱਥੇ ਆ ਤੁਹਾਡੀ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੋਕ ਜਿਹੜਾ ਆ ਕੇ ਤੁਹਾਡੇ ਕੋਲੋਂ ਜਿਹੜਾ ਇੰਨਾ ਵਧੀਆ ਦੁੱਧ ਪੀ ਸਕਦੇ ਨੇ?
ਆਪਾਂ ਵੀਰੇ ਇੱਥੇ ਪੱਖੋਵਾਲ ਰੋਡ ਤੇ ਆ, ਫੁੱਲਾਂਵਾਲ ਚੌਂਕ ਦੇ ਨਾਲ ਪਾਸੀ ਚੌਂਕ ਆ, ਇੰਡੀਅਨ ਆਇਲ ਦੇ ਆਪੋਜ਼ਿਟ ਪਿੰਕ ਫਲੈਟ ਨੇਗੇ, ਆਪਣੇ ਹਾਊਸ ਫੈਡ ਕੰਪਲੈਕਸ ਦੇ ਗੇਟ ਨੰਬਰ 2 ਤੇ ਮੈਂ ਬੈਠਾ ਆ। ਤੇ ਮੇਰੀ ਟਾਈਮਿੰਗ ਹੈਗੀ ਆ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਦੀ।
ਠੀਕ।
ਹਾਂਜੀ।
ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲਬਾਤ ਕਰਕੇ। ਤੁਹਾਡੇ ਮੀਨਸ ਕਹਿ ਲਓ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਹੁਣ ਆਪਾਂ ਆਪਣਾ ਕੰਮ ਕਰ ਰਹੇ ਹਾਂ। ਚਲੋ ਡਿਗਰੀਆਂ ਲੋਕ ਕਹਿੰਦੇ ਨੇ ਵੀ ਪੜ੍ਹਾਈ ਬਹੁਤ ਮਾਇਨੇ ਰੱਖਦੀ ਆ, ਪਰ ਜਦੋਂ ਤੱਕ ਬੰਦੇ ਦੇ ਵਿੱਚ ਆਪਣਾ ਕੰਮ ਕਰਨਾ ਜਜ਼ਬਾ ਨਹੀਂ ਨਾ ਹੁੰਦਾ, ਬੰਦਾ ਸਕਸੈਸਫੁਲ ਨਹੀਂ ਹੋ ਸਕਦਾ। ਮੇਰਾ ਮੰਨਣਾ ਤਾਂ ਇਹ ਹੈ।
ਹਾਂ ਵੀਰ, ਇੱਕ ਪੈਸ਼ਨ ਹੋਣਾ ਤੁਹਾਡਾ, ਕੋਈ ਏਮ ਹੋਣਾ ਜ਼ਰੂਰੀ ਆ ਮਤਲਬ ਕੁਝ ਵੀ ਕਰਨ ਦੇ ਲਈ। ਨਹੀਂ ਤਾਂ ਉੱਦਾਂ ਹੁਣ ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤੁਸੀਂ ਉੱਦਾਂ ਜਿਵੇਂ ਹੁਣ ਡਿਪਰੈਸ਼ਨ ਦੇ ਹੀ ਆਪਾਂ ਦੇਖ ਰਹੇ ਹਾਂ ਵੀ ਕਿੰਨਾ ਜ਼ਿਆਦਾ ਕੇਸਿਸ ਵੱਧ ਰਹੇ ਆ, ਜਾਂ ਹੋਰ ਬਿਮਾਰੀਆਂ ਨੇ ਬੜਾ ਘੇਰਿਆ ਹੋਇਆ ਲੋਕਾਂ ਨੂੰ। ਤੇ ਮਤਲਬ ਇਹ ਤੁਸੀਂ ਆਪ ਹੀ ਹੋ ਜਿਹੜੇ ਤੁਸੀਂ ਆਪਣੇ ਆਪ ਨੂੰ ਹੋਪ ਦੇ ਸਕਦੇ ਹੋ ਹਨਾ, ਜਾਂ ਆਪਣੇ ਆਪ ਲਈ ਕੁਝ ਕਰ ਸਕਦੇ ਹੋ। ਬਾਹਰੋਂ ਕਿਸੇ ਨੇ ਨਹੀਂ ਕਰਨਾ ਹੈਗਾ। ਮਤਲਬ ਬਾਹਰਲਾ ਬੰਦਾ ਸਿਰਫ ਮੂੰਹ ਨਾਲ ਕਹਿ ਸਕਦਾ, ਬਟ ਜਿਹੜਾ ਇੱਕ ਏਮ ਤੁਸੀਂ ਆਪਦਾ ਕ੍ਰੀਏਟ ਕਰਨਾ ਤਾਂ ਉਹ ਤੁਸੀਂ ਆਪ ਹੀ ਕਰਨਾ ਹੈ।
ਬਿਲਕੁਲ।
ਜੀ।
ਸ਼ੁਕਰੀਆ ਜੀ।
ਠੀਕ ਹੈ ਵੀਰੇ।
ਤਾਂ ਇਸ ਤਰ੍ਹਾਂ ਸਾਡੇ ਨਾਲ ਗਗਨਦੀਪ ਸਿੰਘ ਜੀ, ਕਾਫੀ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ। ਤਾਂ ਤੁਹਾਨੂੰ ਦੁੱਧ ਦੀ ਕੁਆਲਿਟੀ ਵਿੱਚ ਦਿਖਾਈ ਵੀ ਕਿਸ ਤਰੀਕੇ ਨਾਲ ਜਿਹੜਾ ਇਹ ਦੁੱਧ ਮੱਠੇ ਮੱਠੇ ਸੇਕ ਦੇ ਉੱਤੇ ਕੱਢਦਾ ਰਹਿੰਦਾ ਤੇ ਰੰਗ ਵੀ ਕਿਵੇਂ ਰੈਡਿਸ਼ ਕਲਰ ਦਾ ਲੈ ਲੈਂਦਾ। ਹਾਲਾਂਕਿ ਜਿਹੜੇ ਇਹਦੇ ਵਿੱਚ ਡਰਾਈ ਫਰੂਟ ਪਾਏ ਹੋਏ ਨੇ, ਉਹ ਵੀ ਜਦੋਂ ਕੜਛੀ ਘੁਮਾਉਂਦੇ ਨੇ ਤਾਂ ਕੜਛੀ ਉੱਤੇ ਸਾਫ਼ ਲੱਗੇ ਹੋਏ ਪਤਾ ਲੱਗਦੇ ਨੇ ਵੀ ਕਿਸ ਤਰੀਕੇ ਦੇ ਇਸ ਦੇ ਵਿੱਚ ਮਟੀਰੀਅਲ ਯੂਜ਼ ਕੀਤਾ ਹੋਇਆ। ਸੋਚ ਵੀ ਬਾਈ ਜੀ ਦੀ ਕਾਫੀ ਵਧੀਆ ਤੇ ਅਸੀਂ ਉਮੀਦ ਕਰਦੇ ਹਾਂ ਵੀ ਜੇਕਰ ਤੁਸੀਂ ਕਹਿ ਲਓ ਪਿਓਰ ਕਹਿ ਲਓ ਦੁੱਧ ਹੈ ਨਾ ਪੀਣਾ ਚਾਹੁੰਦੇ ਹੋ, ਆਪਣੇ ਪਿੰਡਾਂ ਵਰਗਾ ਟੇਸਟ ਚਾਹੁੰਦੇ ਹੋ, ਤਾਂ ਇੱਥੇ ਆਓ, ਬਾਈ ਨੂੰ ਮੌਕਾ ਦਿਓ ਸੇਵਾ ਦਾ ਆਪਣੀ, ਤੇ ਟਰਾਈ ਕਰਕੇ ਸਾਡੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਸ ਤਰੀਕੇ ਦਾ ਲੱਗਾ। ਤੇ ਇਦਾਂ ਦੀ ਹੋਰ ਵਧੀਆ ਵਧੀਆ ਫੂਡ ਆਈਟਮਸ ਜਾਂ ਕਹਿ ਲਓ ਲੋਕੇਸ਼ਨ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਦੇ ਰਵਾਂਗੇ। ਤੇ ਦੇਖਦੇ ਰਹੋ ਸਿਟੀ ਹੈਡਲਾਈਨਸ। ਕੈਮਰਾਮੈਨ ਸੇਵਾ ਸਿੰਘ ਨਾਲ ਮੈਂ ਅੰਬਰਵੀਰ, thank you.